ਮੰਜੀਤ ਵਾਰ ਅੱਛਾ ਮੰਜੀਤ ਤੂੰ ਤਾਂ ਬਿਠਾ ਹੀ ਗਿਆ ਨਵੇਂ ਆ ਕਰੋ ਹਾਂ ਕਰੋ ਮੈਂ ਕਰਨਾ ਪੈਂਦਾ ਮੌਲ ਬੜਿਆ ਹੋਣਾ ਇਹ ਪੁਰਾਣੇ ਰਿਵਾਜ ਬੰਦੀ ਹੋ ਗਏ ਇਹ ਦੁਬਾਰੇ ਫੇਰ ਸ਼ੁਰੂ ਹੋ ਗਏ ਹੁਣ ਤੇ ਯਾ ਕਿੱਥੇ ਆ ਫੇਰ ਮੁੜ ਜਾਵਾ ਕਿਉਂਕਿ ਫੇਰ ਹੁੰਦਾ ਸੀ ਕਹਿਬਾਨੇ ਜਨ ਆਈ ਆ ਨਾ ਉਸ ਤਰ੍ਹਾਂ ਤੀਆਂ ਦਾ ਤਿਹਾਰ ਆਇਆ ਚਲੋ ਸਾਰੇ ਇਕੱਠੇ ਹੋ ਗਏ ਅੱਗੇ ਇਹੋ ਹੀ ਹੁੰਦਾ ਸੀ ਸਾਵਣ ਦਾ ਮਹੀਨਾ ਸਾਵਣ ਦਾ ਹਾਂ ਦੇ ਨਾ ਪਿੰਡਾਂ ਚੋਂ ਰਿਵਾਇਤ ਰਵਾਇਤ ਤਾਂ ਖਤਮ ਹੋ ਗਿਆ

ਦੇਮ ਆ ਕੇ ਫਲੇ ਨਾ ਕਰ ਸਿੰਦੀ ਨਾ ਆਦੂ ਸਿੰਦੀ ਨਹੀਂ ਆਣਾ ਸੋ ਨਹੀਂ ਆਣਾ ਜੋ ਕਰਨਾ ਪੈਂਦਾ ਆ ਚਲ ਗੜਿਆ ਚਲੋ ਮਹਾਰਾਜ ਇਸਕਾ ਜ਼ਿਕਰ ਹੈ ਕਈ ਜਿਹੜੇ ਨਸੇ ਅੱਜ ਤੱਕ ਖੰਦੇ ਫਿਰਦੇ ਆ ਚਲੋ ਵਧੀਆ ਕੰਮ ਆ ਗਲਤ ਖਰਚਿਆਂ ਦੀ ਹੁੰਦੀ ਆ ਸਾਰੀ ਪਾਸੇ ਕੋਈ ਨਾਸਾ ਕਰਕੇ ਖਰਚਾ ਕਰ ਲੈਂਦਾ ਕੋਈ ਚੰਗੇ ਕੰਮ ਚ ਕਰ ਲੈਂਦਾ ਉਹ ਵਧੀਆ ਆ ਚਾਰਜ ਇਕੱਠੇ ਹੁੰਦੇ ਰੌਣਕਾਂ ਮੱਝ ਜਾਂਦੇ ਪਿੰਡ ਨੂੰ ਜੋੜ ਕੇ ਰੱਖਿਆ ਪਿੰਡ ਨੂੰ ਜੋੜ ਕੇ ਰੱਖਿਆ ਹਰ ਇੱਕ ਦਾ ਉਹਨੂੰ ਕਿਸੇ ਨਾਲ ਸੇਰ ਮਰਨੀ ਕੋਈ ਕਰਦਾ ਹੋ ਆਪਣੇ ਆ ਕੋ ਇੰਟਰਮੀਰ ਉਹ ਨਹੀਂ ਇੰਟਰਮੀਰ ਕਹਿੰਦਾ ਉਹਦਾ ਇਹ ਹਿਸਾਬ ਸ਼ੁਰੂ ਤੋਂ ਹੀ ਜਿਹੜਾ ਕੋਈ ਨਾਰਾਜ਼ ਵੀ ਆ ਨਾ ਉਹ ਨੂੰਨ ਕਵਾ ਕੇ ਸੱਸੀ ਕਾ ਬਲਾ ਕੇ ਹੀ ਜਾਣਾ ਉਹ ਇਹ ਨਹੀਂ ਕਹਣਾ ਕਿ ਮੇਰਾ ਇਹ ਨਾਰਾਜ਼ ਮੈਂ ਤਾਂ ਬੋਲਦਾ ਨਹੀਂ ਉਹਨੂੰ ਫਸ ਕੇ ਬਲਾ ਕੇ ਹੀ ਜਾਣਾ ਗਾੜੀ ਉੱਤੇ ਬੈਠੇ ਨਾ ਵੀ ਹੋਈਆ ਕੋਲ ਵਾਰ ਇੱਕ ਸੱਸੀ ਕਾ ਬਲਾ ਨਾ ਹੀ ਪਿੰਡ ਸਾਡਾ ਘੱਟਾ ਅੱਜ ਪਿੰਡ ਵੀ ਤਾਂ ਹੀ ਚਲੋ ਜੀ ਮੇਰਾ ਨਾਮ ਪਰਵੀਨ ਹਾਂਜੀ ਇਹ ਸਾ ਬੁੱਲੇ ਵਾਲੀ ਇਹਦਾ ਇੱਕ ਬਹੁਤ ਵਧੀਆ ਉਮਰਾਲਾ ਹੈ ਉਸ ਹਰ ਸਾਲ ਇਹ 3 ਦਾ ਫੰਕਸ਼ਨ ਆਰਗੇਨਾਈਜ਼ ਕਰਦਾ ਆ ਪਿਛਲੀ ਵਾਰੀ ਵੀ ਉਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਸੀ ਫਿਰ ਤਾਂ ਜੋ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਵਿਆਹ ਕੇ ਚੜੇ ਜਾਂਦੀਆਂ ਨੇ ਉਹਨਾਂ ਨੂੰ ਇੱਕ ਵਾਰ ਤੋਂ ਫਿਰ ਤੋਂ ਇਕੱਠਾ ਕੀਤਾ ਜਾ ਸਕੇ ਤਾਂ ਕਿ ਉਹ ਵੀ ਆਪਣੇ ਰੋਜ਼ਾਨਾ ਦੇ ਰੁਟੀਮੀਆਂ ਵਿੱਚੋਂ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਾਸਤੇ ਆਪਣੀ ਜ਼ਿੰਦਗੀ ਨੂੰ ਖੋਲ ਕੇ ਜੀ ਸਕਣ ਅਤੇ ਆਪਣੇ ਮਨ ਦੇ ਹਾਵ ਭਾਵ ਉਹਨਾਂ ਨੂੰ ਪਤਾ ਘਟਾਵਾ ਕਰ ਸਕਣ ਇਸ ਕਰਕੇ ਸਾਡਾ ਪਿੰਡ ਬਹੁਤ ਪਿੰਡਾਂ ਨਾਲੋਂ ਇੱਕ ਵੀ ਲਖਣ ਪਿੰਡ ਆ ਕਿਉਂਕਿ ਜਿਹੜਾ ਤੀਆਂ ਦਾ ਤਿਹਾਰ ਆ ਇਹ ਇੱਕ ਸਾਡੇ ਵਿਰਸੇ ਦਾ ਅਨਿੱਖੜਵਾਂ ਅੰਗ ਆ ਤੀਆਂ ਕਿਉਂਕਿ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀਆਂ ਸੀ ਫਿਰ ਵਿੱਚ ਕੁਝ ਬੜੇ ਉਤਰਾ ਚੜਾਅ ਆਏ ਇਸ ਤਿਹਾਰ ਨੂੰ ਪਰ ਹੋਣ ਦੇ ਟਾਈਮ ਦੇ ਵਿੱਚ ਇੱਕ ਵਾਰ ਫੇਰ ਸਾਬ ਨੇ ਇਸ ਪੀਹਾਰ ਨੂੰ ਫੇਰ ਸੁਰਜੀਤ ਕੀਤਾ ਹੈ ਸਾਡੇ ਪਿੰਡ ਦੇ ਵਿੱਚ ਇੱਕ ਲੋਕਾਂ ਨੂੰ ਖੁੱਲਾ ਡੁੱਲਾ ਮਾਹੌਲ ਸਿਰਜਿਆ ਆ ਤਾਂ ਕਿ ਸਾਰੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਅਤੇ ਤਾਂ ਕਿ ਇਸ ਪਿੰਡ ਦੀਆਂ ਧੀਆਂ ਭੈਣਾਂ ਵੀ ਇਕੱਠੀਆਂ ਹੋ ਸਕਣ ਤੇ ਸਾਡੇ ਪਿੰਡ ਦਾ ਜਿਹੜਾ ਨਾਮ ਆ ਹੋਰ ਵੀ ਉੱਚਾ ਹੋ ਸਕੇ ਸਾਰੇ ਦੇਖੋ ਕਿੰਨੀਆਂ ਕੁੜੀਆਂ ਜਿਹੜੀਆਂ ਸੋਹਰਿਆ ਪੁਆਈਆਂ ਵਾਂ ਮੈਂ ਵੀ ਹੋ ਰਿਹਾ ਤੋ ਇਹ ਜਿੰਨਾ ਤੇ ਬੜਾ ਚੰਗਾ ਲੱਗਦਾ ਕਿ ਇਸੇ ਬਾਹਨੇ ਉਹ ਕਹਿੰਦੇ ਕੁ ਕਹਦੇ ਸਾਰੇ ਮਿਲ ਲੈਂਦੇ ਆ ਕਿ ਕਿੰਨੀਆਂ ਕਿੰਨੀਆਂ ਦੇਰ ਬਾਅਦ ਮਿਲਦੀ ਆ ਮਾਇਸੇ ਬਾਹਨੇ ਸਾਰਿਆਂ ਦਾ ਮੇਲ ਜੋੜੋ ਜਿੰਦਾ ਬੜੇ ਬੜੀਆਂ ਜਿਆਦਾ ਨੌਵਾਂ ਵਾ ਜਿਹੜੀਆਂ ਮੈਂ ਅੱਜ ਪਹਿਲੀ ਵਾਰ ਇੱਥੇ ਦੇਖੀ ਆਵਾ ਬੜੀਆਂ ਕੁੜੀਆਂ ਆ ਨਵੀਂ ਪੀੜੀ ਦੀ ਆ ਜਿਹੜੀ ਸਾਡੇ ਤੋਂ ਬਾਅਦ ਆਈਆਂ ਉਹਨਾਂ ਨੂੰ ਅੱਜ ਇੱਥੇ ਮਿਲੇ ਆ ਪਤਾ ਲੱਗਾ ਕਿ ਇਹਨਾਂ ਦੀ ਬੇਟੀਆਂ ਉਹਨਾਂ ਦੀ ਨੌਵਾਂ ਤੇ ਚੰਗਾ ਮਾਣ ਮਹਿਸੂਸ ਹੁੰਦਾ ਸਾਰੇ ਦੀ ਸੋਚੀ ਤੁਸ ਕੱਲ ਆਪਾਂ ਉਹਦਾ ਸਾਰੇ ਜਨਾਂ ਨੂੰ ਸ਼ੁਕਰਗੁਜ਼ਾਰ ਆਂ ਬੜਾ ਜ਼ਿਆਦਾ ਕਿ ਸਾਡੇ ਜੀ ਨੇ ਸਾਨੂੰ ਇੰਨਾ ਜ਼ਿਆਦਾ ਮਾਨ ਦਿੱਤਾ ਹੈ ਕਿ ਦੇਖੋ ਸਾਰੀਆਂ ਭੈਣਾਂ ਨੂੰ ਕੱਥਿਆ ਕਿ ਹਰ ਹਰ ਬੰਦੇ ਦੀ ਇਦਾਂ ਦੀ ਸੋਚ ਨਹੀਂ ਹੋ ਸਕਦੀ ਪਰ ਮੈਂ ਚਾਹੁੰਨੀ ਆ ਕਿ ਹਰ ਪਿੰਡ ਵਿੱਚ ਇਦਾਂ ਦਾ ਇੱਕ ਸਾਬ੍ਹ ਬਣਾ ਦਾ ਜਾਂ ਸਾਬ੍ਹੇ ਵਰਗਾ ਇੱਕ ਵੀਰ ਪੈਦਾ ਹੋਏ ਜਿਹੜਾ ਸਾਰੀਆਂ ਭੈਣਾਂ ਨੂੰ ਇੰਨਾ ਮਾਨ ਸਿਤ ਕਰੇ ਆ ਨੂੰ ਪ੍ਰਾਊਡ ਟੂ ਸਾਬ੍ਹ ਵੀਰ ਬੜਾ ਮਾਨ ਨਾਲ ਸਿਸ ਕਰਦੇ ਆ ਇਸ ਚੀਜ਼ ਤੇ ਕਿ ਸਾਡੇ ਪਿੰਡ ਨੂੰ ਇੱਕ ਸਾਬ੍ਹੇ ਵਰਗੀ ਪਰਸਨੈਲਿਟੀ ਮਿਲ ਗਈ